ਸਤਿ ਸ਼੍ਰੀ ਅਕਾਲ। ਅਸੀਂ ਇਸ ਵਕਤ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ ਤੇ ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਕੋਲ ਦਿੱਤੀ ਗਈ ਹੈ ਦਿੱਲੀ ਕੂਚ ਦੀ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਜ ਵੱਡੇ ਇਕੱਠ ਦੀ ਕੋਲ ਦਿੱਤੀ ਗਈ ਹੋਈ ਹੈ। ਇਸ ਵਕਤ ਤੁਸੀਂ ਸਿਚੁਏਸ਼ਨ ਵੇਖ ਰਹੇ ਹੋ ਕਿ ਕੀ ਕੁਝ ਹਾਲਾਤ ਨੇ। ਮੇਰੇ ਪਿੱਛੇ ਤੁਸੀਂ ਬੈਰੀਕੇਡਿੰਗ ਵੀ ਹੋਈ ਵੇਖ ਰਹੇ ਹੋ ਤੇ ਪਿੱਛ- ਇਸ ਤੋਂ ਪਿੱਛੇ ਵੀ ਜਿਹੜੇ ਪੁਲਿਸ ਦੇ ਨਾਕੇ ਲੱਗੇ ਹੋਏ ਨੇ। ਤੇ ਜਿਵੇਂ ਅਸੀਂ ਕਿਸਾਨ ਅੰਦੋਲਨ ਦੇ ਦੌਰਾਨ ਦੇਖਿਆ ਸੀ ਕਿ ਅ, ਹਰਿਆਣੇ ਦੀ ਜਿਹੜੀ ਪੁਲਿਸ ਹੈ, ਸ਼ੰਭੂ ਮੋਰਚੇ ਦੇ ਉੱਤੇ ਉਹਨਾਂ ਨੇ ਆਪਣੀ ਬੈਰੀਕੇਡਿੰਗ ਕੀਤੀ ਗਈ ਸੀ ਤੇ ਜਿਹੜੇ ਪੁਲਿਸ ਬਲ ਲਗਾਇਆ ਗਿਆ ਸੀ ਤੇ ਕਿਸਾਨਾਂ ਨੂੰ ਦਿੱਲੀ ਕੀ ਹਰਿਆਣੇ ਦੇ ਵਿੱਚ ਵੀ ਐਂਟਰ ਨਹੀਂ ਕਰਨ ਦਿੱਤਾ ਗਿਆ ਸੀ। ਅੱਜ ਜਿਹੜੀ ਕਾਲ ਦਿੱਤੀ ਗਈ ਹੈ, ਇਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਸਾਥ ਦੇ ਰਹੀਆਂ ਨੇ। ਅਸੀਂ ਅੱਗੇ ਚੱਲ ਕੇ ਜਿਹੜੇ ਪੰਜ ਪਿਆਰੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਸਿਚੁਏਸ਼ਨ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ- ਪੰਜਾਬ ਪੁਲਿਸ ਦਾ ਅਮਲਾ ਇੱਥੇ ਮੌਜੂਦ ਹੈ ਕਿਉਂਕਿ ਅ, ਇਸ ਤੋਂ ਅੱਗੇ ਜਿਹੜਾ ਪੁਲ ਹੈ, ਅ, ਉਹ ਘੱਗਰ ਦਾ ਪੁਲ ਪੈ ਜਾਂਦਾ ਹੈ ਤੇ ਉਹ ਤੋਂ ਬਾਅਦ ਫਿਰ ਹਰਿਆਣੇ ਦੀ ਸ਼ੁਰੂਆਤ ਹੋ ਜਾਂਦੀ ਹੈ। ਅੱਗੇ ਚੱਲ ਕੇ ਅਸੀਂ ਗੱਲਬਾਤ ਕਰਾਂਗੇ ਕਿਸਾਨ ਆਗੂਆਂ ਦੇ ਨਾਲ ਵੀ ਔਰ ਅ, Gurdeep singh bathinda, ਜਿਹੜੇ ਕਿ ਕੌਮੀ ਇਨਸਾਫ ਮੋਰਚੇ ਦੇ ਅ, ਪ੍ਰਮੁੱਖ ਆਗੂ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਪੰਜ ਪਿਆਰਿਆਂ ਦੇ ਵਿੱਚੋਂ ਸਾਰੇ ਹੀ ਪੰਜ ਪਿਆਰੇ ਔਰ ਕਿਸਾਨ ਜਥੇਬੰਦੀਆਂ ਵੀ ਇੱਥੇ ਅ, ਮੋਰਚਾ ਲਾ ਕੇ ਬੈਠੀਆਂ ਹੋਈਆਂ ਨੇ। ਵੱਖ-ਵੱਖ ਜਥੇਬੰਦੀਆਂ ਅ, ਅੱਜ ਦੀ ਕੋਲ ਨੂੰ ਸਾਥ ਦੇ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਤੇ ਮੈਂ ਪਹਿਲਾਂ ਅ, Gurdeep singh ji bathinda ਸਾਹਿਬ ਦੇ ਨਾਲ ਗੱਲ ਕਰਦਾ, ਫਿਰ ਬਹੁਤ ਸਤਿਕਾਰਯੋਗ ਸਾਡੇ ਨਾਲ ਇੱਥੇ ਪੰਜ ਪਿਆਰੇ ਸਾਹਿਬਾਨ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜੀ। ਅ, ਸਿੰਘ ਸਾਹਿਬ, ਕਿੱਦਾਂ ਵੇਖ ਰਹੇ ਹੋ ਜੀ ਅੱਜ ਦੀ ਜਿਹੜੀ ਕਾਲ ਹੈ? ਅਸੀਂ ਪਹਿਲਾਂ ਵੀ ਵੇਖਿਆ ਕਿ ਸ਼ੰਭੂ ਮੋਰਚੇ ਦੇ ਉੱਤੇ ਜਦੋਂ ਵੀ ਮੋਰਚਾ ਲੱਗਦਾ ਹੈ ਤੇ ਹ- ਦਿੱਲੀ ਕੀ ਉਹਨਾਂ ਨੂੰ ਹਰਿਆਣੇ ਦੇ ਵਿੱਚ ਵੀ ਐਂਟਰ ਨਹੀਂ ਹੋਣ ਦਿੱਤਾ ਜਾਂਦਾ।
ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਰਕਾਰ punjab ਨੂੰ ਦੇਸ਼ ਦਾ ਹਿੱਸਾ ਨਹੀਂ ਮੰਨਦੀ। ਇਹ ਬਿਲਕੁਲ ਗੈਰ ਜਮਹੂਰੀ ਹੈ। ਰਾਤ ਫੇਰ ਉਹ ਰੌਲਾ ਪਾਉਂਦੇ ਜੀ ਕਿਸਾਨਾਂ ਨੇ, ਪੰਥ ਨੇ ਰਸਤਾ ਬੰਦ ਕਰ ਲਿਆ। ਬੰਦ ਤਾਂ ਸਰਕਾਰ ਕਰਦੀ ਹੈ, ਤਾਂ ਗੁਰਦੁਆਰਾ ਸੀਸਗੰਜ ਜਾਣਾ, ਸੀਸਗੰਜ ਜਾ ਕੇ ਅਰਦਾਸ ਕਰਨੀ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਹੈ ਜਿਹੜਾ, ਉਹ ਇਕੱਲੀ ਆਰ ਐਸ ਜਾਂ ਭਾਗਵਤ ਦਾ ਤਾਂ ਹੈ ਨਹੀਂ, ਉਹ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਹੈ। ਅਸੀਂ ਸਾਡੇ ਭਾਈਚਾਰੇ ਨੇ ਦੇਸ਼ ਦੀ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਦਿੱਤੀਆਂ। ਇਹ ਧਰਮ ਵੀ ਗੁਰੂ ਸਾਹਿਬ ਕਰਕੇ ਬਚਿਆ ਤੇ ਦੇਸ਼ ਦੀ ਜਿਹੜੀ ਕੁਰਸੀ ਤੇ ਬੈਠੇ ਉਹ ਵੀ ਸਿੱਖਾਂ ਕਰਕੇ ਬਚਿਆ ਤੇ ਸਿੱਖਾਂ ਦੇ ਉੱਤੇ ਹੀ ਉਹ ਅਤਿਆਚਾਰ ਕਰ ਰਹੇ ਹੈ। ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਅਕਿਰਤਘਣਤਾ ਹੈ ਤੇ ਅਕਿਰਤ ਅਕਿਰਤਘਣਤਾ ਜਿਹੜੀ ਹੈ ਉਹ ਲੈ ਕੇ ਬੈਠ ਜੇਗੀ ਦੇਸ਼ ਦੇ ਇਸ ਸਿਸਟਮ ਨੂੰ। ਜਿਵੇਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜ਼ਫਰਨਾਮੇ 'ਚ ਇੱਕ ਬਚਨ ਹੈ ਜਿਹੜੇ ਉਹ ਚਿੱਠੀ ਦੇ ਵਿੱਚ, ਜਿਹਦੇ ਮੈਂ ਤੁਹਾਨੂੰ ਫਾਰਸੀ 'ਚ ਅਰਥ ਕਰਕੇ ਦੱਸਦਾ। ਮਹਾਰਾਜ ਨੇ ਜ- ਉਹਨੂੰ ਔਰੰਗਜ਼ੇਬ ਨੂੰ ਕਿਹਾ ਵੀ ਕੀ ਹੋ ਗਿਆ ਜੇ ਤੂੰ ਚਾਰ ਜਿਹੜੇ ਸਾਡੇ, ਉਹਨੇ ਕਿਹਾ ਸੀ ਨਾ ਭੁਝੰਗੀ, ਭੁਝੰਗ ਦਾ ਮਤਲਬ ਹੁੰਦਾ ਵੀ ਸੱਪਾਂ ਦੇ ਪੁੱਤ, ਭੁਝੰਗੀ ਮਾਰਤੀ ਕਿਤੇ ਹਜੇ ਮੇਰਾ ਖਾਲਸਾ ਪੰਥ ਆ ਜਿਹੜਾ ਉਹ ਸਪੋਲੀਆ ਸੱਪ ਆ ਜਿਹੜਾ ਉਹ ਜਿਉਂਦਾ।
ਜੀ।
ਉਹ ਤੇਰੀ ਛਾਤੀ 'ਚ ਆ ਕੇ ਡੰਗ ਮਾਰੂ। ਖਾਲਸਾ ਪੰਥ ਆ ਜਿਹੜਾ, ਇਹ ਜਿਉਂਦਾ, ਨਾ ਇਹਨੂੰ ਕੋਈ ਖਤਮ ਕਰ ਸਕਦਾ। ਇਹਦੇ ਨਤੀਜੇ ਇਹਨਾਂ ਨੂੰ ਭੁਗਤਣੇ ਪੈਣਗੇ। ਬੜੀਆਂ ਤਿੰਨ ਗੱਲਾਂ ਜਾਇਜ਼ ਹੈ, ਰਿਹਾਈਆਂ ਸਜ਼ਾਵਾਂ ਪੂਰੀਆਂ ਕਰਨ ਵਾਲੇ ਨੂੰ। ਦੂਜੀ ਗੱਲ, ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਕਰਦੀ ਹੈ, ਸਖਤ ਸਜ਼ਾ ਹੋਵੇ। ਤੀਜੀ ਹੈ ਵੀ ਜਿਹੜੀ ਸਿੱਟਾਂ ਜਿਹੜੀਆਂ ਸਰਕਾਰ ਨੇ ਬਣਾਈਆਂ ਵੀ ਆਹ ਦੋਸ਼ੀ ਹੈ, ਉਹਨਾਂ ਦਾ ਚਲਾਨ, ਅਸੀਂ ਤਾਂ ਉਹ ਸਿੱਟ ਨਹੀਂ ਬਣਾਈ, ਜੇ ਉਹਨਾਂ ਨੂੰ ਵੀ ਲਾਗੂ ਨਹੀਂ ਕੀਤਾ ਜਾ ਰਿਹਾ ਤਾਂ ਇਹਦਾ ਮਤਲਬ ਇਹ ਹੈ ਵੀ ਸਰਕਾਰ punjab ਨੂੰ ਵੱਖ ਹੀ ਕਰਨਾ ਚਾਹੁੰਦੀ ਹੈ। ਤੇ ਚੌਥੀ ਗੱਲ ਅਸੀਂ ਕਹਿੰਦੇ ਵੀ ਸਾਨੂੰ ਮੋਰਚੇ ਨੂੰ ਬਹੁਤ ਵੱਡੀ ਗੱਲ ਜਿਹੜਾ ਹਮਾਇਤ ਮਿਲ ਰਹੀ ਹੈ, ਕਿਸਾਨ ਤੇ ਵਪਾਰੀ, ਸਾਰੇ punjab ਦੇ ਜਿਹੜੇ ਸੁਹਿਰਦ ਲੋਕ ਆ, ਸੰਤ ਸਮਾਜ ਆ, ਧਾਰਮਿਕ ਸ਼ਖਸੀਅਤ ਹੈ, ਉਹਨੂੰ ਇਕੱਠਾ ਕਰਕੇ ਇਹ ਅਸੀਂ ਬਹੁਤ ਵੱਡਾ ਇਸ ਤੋਂ ਬਾਅਦ ਪ੍ਰੋਗਰਾਮ ਉਲੀਕਾਂਗੇ ਸਾਰਿਆਂ ਨਾਲ ਸਲਾਹ ਕਰਕੇ।
ਜੀ
ਇਹ ਬਿਲਕੁਲ ਗੈਰ ਜਮਹੂਰੀ ਹੈ। ਤਿੰਨ ਸਾਲਾਂ ਦੇ ਵਿੱਚ ਜੇ ਅਸੀਂ ਕਿਤੇ ਉੱਥੇ ਇੱਕ ਵੀ ਘਟਨਾ ਨਹੀਂ ਵਾਪਰੀ, ਸ਼ਾਂਤੀ ਹੈ, ਤੇ ਫਿਰ ਹੋਰ ਸਾਡੀ ਪਰਖ ਕੀ ਕਰਨੀ?
ਜੀ ਜੀ।
ਕਿ ਚਾਹੁੰਦੀ ਹੈ ਸਰਕਾਰ ਵੀ ਸ਼ਾਂਤਮਈ ਮੋਰਚਿਆਂ 'ਤੇ ਤਸ਼ੱਦਦ ਕਰੀਏ ਤੇ ਉਸੇ ਹਥਿਆਰਬੰਦ ਲਹਿਰ ਪਵੇ। ਤੇ ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਹੁਕਮਰਾਨਾਂ ਨੂੰ ਅੱਗ ਨਾਲ ਖੇਡਣਾ ਨਹੀਂ ਚਾਹੀਦਾ।
ਜੀ
ਅੱਗ ਦਾ ਪਤਾ ਨਹੀਂ ਹੁੰਦਾ ਵੀ ਕਿੱਧਰ ਨੂੰ ਜਾਣੀ ਹੈ, ਇੱਧਰ ਲਾਉਂਦੇ ਲਾਉਂਦੇ ਤੀਲੀ ਕਿਤੇ ਵੀ ਜਾ ਸਕਦੀ ਹੈ। ਇਸ ਕਰਕੇ ਉਹ ਕੋਈ ਮੱਤ ਤੋਂ, ਸਿਆਣਪ ਤੋਂ ਕੰਮ ਲੈਣ। ਧੰਨਵਾਦ ਜੀ।
ਜੀ। ਇਸ ਵਕਤ ਤਸਵੀਰਾਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਿੱਛੇ ਸਾਫ਼ ਤੌਰ ਦੇ ਉੱਤੇ ਦਿਖਾਈ ਦੇ ਰਹੀ ਹੈ ਬੈਰੀਕੇਡਿੰਗ ਕੀਤੀ ਹੋਈ ਹੈ, ਹਰਿਆਣੇ ਵਾਲੇ ਪਾਸਿਓਂ ਸਾਫ਼ ਤੌਰ ਦੇ ਉੱਤੇ ਦਿਖਾਈ ਦੇ ਰਹੀ ਹੈ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਵੱਡੀਆਂ ਵੱਡੀਆਂ ਇੱਥੇ ਮਸ਼ੀਨਾਂ ਵੀ ਤੁਹਾਨੂੰ ਇੱਕ ਵਾਰੀ ਵਿਖਾ ਦਈਏ, ਫਿਰ ਅਸੀਂ ਪੰਜ ਪਿਆਰੇ ਸਾਹਿਬਾਨਾਂ ਦੇ ਕੋਲ ਜਾਵਾਂਗੇ, ਕਿਉਂਕਿ ਅੱਜ ਕੋਲ ਦਿੱਤੀ ਗਈ ਹੈ ਦਿੱਲੀ ਕੂਚ ਕਰਨ ਦੀ। ਤੇ ਦਿੱਲੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਬਲੀਦਾਨ ਦਿੱਤਾ ਸੀ, ਆਪਣੇ ਸੀਸ ਦਾ ਬਲੀਦਾਨ ਦਿੱਤਾ ਸੀ ਤਿਲਕ ਅਤੇ ਜੰਜੂ ਨੂੰ ਬਚਾਉਣ ਦੀ ਖਾਤਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਜਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਤੁਸੀਂ ਇੱਥੇ ਵੇਖ ਰਹੇ ਹੋ ਕ੍ਰੇਨਸ ਵਗੈਰਾ ਲੱਗੀਆਂ ਹੋਈਆਂ ਨੇ ਔਰ ਦੂਸਰੇ ਵਾਲੇ ਪਾਸੇ ਜਿਹੜੀ ਬੈਰੀਕੇਟਿੰਗ ਹੈ ਉਹ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਕੀ ਲੱਗਦਾ ਜਾਣ ਦੇਣਗੇ? ਸੋ ਸਾਹਮਣੇ ਤੁਸੀਂ ਵੇਖ ਰਹੇ ਹੋ ਅੰਬਾਲਾ ਪੁਲਿਸ ਬੈਰੀਕੇਡਸ ਦੇ ਉੱਤੇ ਲਿਖਿਆ ਹੋਇਆ। ਔਰ ਅਸੀਂ ਕੁਝ ਮਹੀਨੇ ਪਹਿਲਾਂ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਕਿਸਾਨ ਮੋਰਚਾ ਇਸੇ ਜਗ੍ਹਾ ਦੇ ਉੱਤੇ ਲੱਗਿਆ ਹੋਇਆ ਸੀ ਤੇ ਇੱਥੋਂ ਡਰੋਨ ਉੱਡਿਆ ਕਰਦੇ ਸੀ ਤੇ ਇੱਥੋਂ ਹੀ ਫਿਰ ਜਿਹੜੇ ਫਾਇਰ ਉਹ ਜਿਹੜੇ ਕੀਤੇ ਗਏ, ਚਾਹੇ ਉਹ ਅਸੀਂ ਟੀਅਰ ਗੈਸ ਦੇ ਕਹਿ ਲਈਏ ਜਾਂ ਫਿਰ ਜਿਹੜੇ ਰਬੜ ਦੇ ਬੁਲਟਸ ਦੀ ਵੀ ਗੱਲ ਹੁੰਦੀ ਹੈ, ਜਿਹਦੇ ਨਾਲ ਕਈ ਨੌਜਵਾਨ ਜ਼ਖਮੀ ਹੋਏ ਸਨ। ਸੋ ਅਗਰ ਉੱਤੇ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਸੀਮਿੰਟ ਦੀ ਬੈਰੀਕੇਟਿੰਗ ਵੀ ਕੀਤੀ ਗਈ ਹੈ। ਸੋ ਸਾਫ਼ ਤੌਰ ਦੇ ਉੱਤੇ ਕੋਈ ਕੋਈ ਚਾਂਸ ਨਹੀਂ ਅੱਜ ਲੱਗਦਾ ਕਿ ਜਾਣ ਦੇਣਗੇ, ਕਿਉਂਕਿ ਸੀਮਿੰਟ ਦੀ ਬੈਰੀਕੇਟਿੰਗ ਅੱਗੇ ਕੀਤੀ ਗਈ ਹੈ ਔਰ ਉਸ ਤੋਂ ਪਿੱਛੋਂ ਜਿਹੜੀਆਂ ਟੀਅਰ ਗੈਸ ਦੀਆਂ ਗੱਡੀਆਂ ਵੀ ਤਿਆਰ ਖੜੀਆਂ ਨੇ ਹਰਿਆਣਾ ਪ੍ਰਸ਼ਾਸਨ ਦੀਆਂ।
ਸੋ ਆਓ ਅੱਗੇ ਚੱਲਦੇ ਹਾਂ ਹੁਣ ਦੂਜੀ ਸਾਈਡ ਵੀ, ਕਿਉਂਕਿ ਦੋ ਅ, ਰਸਤੇ ਨੇ ਇੱਥੇ। ਦੂਜੀ ਸਾਈਡ ਵੀ ਸਾਨੂੰ ਟੀਅਰ ਗੈਸ ਦੀਆਂ ਗੱਡੀਆਂ ਖੜੀਆਂ ਨਜ਼ਰ ਆ ਰਹੀਆਂ ਨੇ ਸਾਫ਼ ਤੌਰ ਦੇ ਉੱਤੇ, ਔਰ ਇਸ ਤੋਂ ਪਿੱਛੇ, ਬੈਰੀਕੇਡਸ ਤੋਂ ਪਿੱਛੇ ਸਾਨੂੰ ਇੱਥੋਂ ਨਜ਼ਰ ਆ ਰਿਹਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਹਰਿਆਣਾ ਜਿਹੜਾ ਪੁਲਿਸ ਦਾ ਅਮਲਾ ਵੀ ਇੱਥੇ ਮੌਜੂਦ ਹੈ। ਤੇ ਪੰਜਾਬ ਦੀ ਤਰਫ ਤੋਂ ਕੀ ਕੁਝ ਤਿਆਰੀਆਂ ਕਿਸਾਨ ਜਥੇਬੰਦੀਆਂ ਕਰਕੇ ਆਈਆਂ ਨੇ ਤੇ ਸਿੱਖ ਜਥੇਬੰਦੀਆਂ ਕਰਕੇ ਆਈਆਂ ਨੇ, ਕਿਉਂਕਿ ਜੋ ਹਾਲਾਤ ਨੇ ਉਹ ਲੱਗ ਨਹੀਂ ਰਿਹਾ ਕਿ ਅੱਜ ਇਹਨਾਂ ਨੂੰ ਦੂਜੀ ਸਾਈਡ ਜਾਣ ਦੇਣਗੇ। ਹਾਲਾਂਕਿ ਮਿੱਥਿਆ ਹੋਇਆ ਸੀਗਾ ਇਹ ਕਿ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ ਹੈ, ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਕਸ਼ਮੀਰੀ ਪੰਡਿਤਾਂ ਦੀ ਫਰਿਆਦ ਸੁਣ ਕੇ ਉਸ ਵੇਲੇ ਜਦੋਂ ਔਰੰਗਜ਼ੇਬ ਨੇ ਜ਼ੁਲਮ ਕੀਤਾ ਗਿਆ ਸੀ, ਔਰੰਗਜ਼ੇਬ ਵੱਲੋਂ ਜ਼ੁਲਮ ਹੋ ਰਿਹਾ ਸੀ ਔਰ ਇਹ ਐਲਾਨ ਕੀਤਾ ਗਿਆ ਸੀ ਕਿ ਭਾਰਤ ਦੇ ਵਿੱਚ ਕੋਈ ਦੂਜਾ ਧਰਮ ਨਹੀਂ ਰਹੇਗਾ, ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਕਸ਼ਮੀਰੀ ਪੰਡਿਤਾਂ ਦੀ ਫਰਿਆਦ ਨੂੰ ਸੁਣਿਆ ਤੇ ਉਹਨਾਂ ਦੇ ਇੱਕ ਤਰੀਕੇ ਨਾਲ ਵਕੀਲ ਬਣ ਕੇ ਉੱਥੇ ਗਏ ਤੇ ਆਪਣੀ ਸ਼ਹਾਦਤ ਦਿੱਤੀ ਤਿਲਕ ਅਤੇ ਜੰਜੂ ਨੂੰ ਬਚਾਉਣ ਦੀ ਖਾਤਰ, ਇਸ ਦੇਸ਼ ਦੀ ਸੱਭਿਅਤਾ ਨੂੰ ਬਚਾਉਣ ਦੀ ਖਾਤਰ। ਅ, ਲੇਕਿਨ ਅੱਜ ਅ, ਕੌਮੀ ਇਨਸਾਫ ਮੋਰਚਾ ਦੇ ਆਗੂਆਂ ਦਾ ਇਹ ਕਹਿਣਾ ਹੈ, ਉਹਨਾਂ ਦਾ ਮੰਨਣਾ ਹੈ ਕਿ ਲੰਮੇ ਸਮੇਂ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਮੁਤਾਬਕ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਇਸ ਦੇ ਬਾਵਜੂਦ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ ਹੈ ਅ, ਤੇ ਇਸੇ ਨੂੰ ਅ, ਆਵਾਜ਼ ਆਪਣੀ ਸਰਕਾਰ ਤੱਕ ਪਹੁੰਚਾਉਣ ਦੇ ਲਈ ਇਹ ਸਾਰੀ ਜਦੋਜਹਿਦ ਕੀਤੀ ਜਾ ਰਹੀ ਹੈ। ਕਿੱਥੇ ਜਾ ਰਹੇ ਵੀਰੇ ਤੁਸੀਂ? ਸਕੂਲ ਜਾ ਰਹੇ ਹੋ? टोल पे जा रहे हैं। भाई जी आए ने। क्या नाम है जी आपका?
राजू पर्चा।
आपको पीछे से किसी ने रोका नहीं?
नहीं, किसी ने नहीं रोका।
आप कैसे जाएंगे टूल पे? वहाँ तो बैरिकेटिंग की हुई है।
अभी उन्होंने बोला, बात की थी उन्होंने, यूपीएस ठीक करना मैंने ना, यूपीएस ख़राब है उन्होंने कोई।
अच्छा, यूपीएस खराब है तो चले जाओगे ਤੁਸੀਂ ਇਦਾਂ?
नहीं, बात की है, करे रास्ता है, अभी बात की है उनसे।
की किन से बात की है?
जो मेन बंदा है उन्होंने कह रहे आ जाओ आप।
ਅੱਛਾ ਜੀ, ਬਾਹ ਦੇਖੋ ਅੱਗੇ ਤਾਂ ਬੈਰੀਕੇਟਿੰਗ ਕੀਤੀ ਹੋਈ ਹੈ, ਉਹਦਾ ਪ- ਪੱਥਰ ਦੇ ਸੀਮੈਂਟਡ ਬੈਰੀਕੇਡ ਲਾਏ ਹੋਏ ਆ।
ਪੂਰੇ ਪੱਕੇ ਨੇ।
ਹਾਂ, ਉਹ ਟੀਅਰ ਗੈਸ ਦੀਆਂ ਗੱਡੀਆਂ ਖੜੀਆਂ, ਉਹ ਦੇਖੋ ਤੁਸੀਂ।
ਤੇ ਉਹਨਾਂ ਨੇ ਕਿਵੇਂ ਬੋਲਤਾ ਤੁਸੀਂ ਆ ਜਾਓ?
ਗੱਲ ਉਹਨਾਂ ਨੂੰ ਗੱਲ ਕਰੋਗੇ, ਭੁਲੇਖਾ ਤਾਂ ਨਹੀਂ ਲੱਗ ਗਿਆ ਉਹਨਾਂ ਨੂੰ?
ਪਤਾ ਨਹੀਂ।
ਕਿਹਾ ਅੱਗੇ ਤਾਂ ਭਾਈ ਫੌਜ ਖੜੀ ਆ, ਉਹਨਾਂ ਨੇ ਸੁਣਨਾ ਵੀ ਨਹੀਂ ਕਿਸੇ ਦਾ ਫਿਰ।
ਅੱਛਾ, ਤੇ ਉਹਨਾਂ ਦਾ ਯੂਪੀਐਸ ਖਰਾਬ ਹੈ ਨਾ ਉਹ ਟੂਲ ਦਾ।
ਅੱਛਾ, ਟੂ ਅੱਛਾ ਟੂਲ ਵਾਲਿਆਂ ਦਾ ਹੈ।
ਇੱਕ ਦੋ ਡੇਢ ਕਿਲੋਮੀਟਰ ਪਿੱਛੇ ਐਕਟਿਵਾ ਖੜਾ ਗਿਆ, ਪੈਦਲ ਯਾਰ। ਹੈਲੋ, ਹੈਲੋ।
ਹਾਂ, ਉਹਨਾਂ ਨਾਲ ਗੱਲ ਕਰੋ, ਕਿਆ ਅੱਗੇ ਤਾਂ ਜਾਣ ਨਹੀਂ ਦੇਣਾ ਹੀ ਤੁਹਾਨੂੰ।